ਦੋਸਤੋ, ਉੱਨੀ ਸੌ ਇਕਾਨਵੇਂ ਬਾਨਵੇਂ ਦੇ ਵਿੱਚ ਇੱਕ ਅਸਲੇ ਦੀ ਬਹੁਤ ਵੱਡੀ ਖੇਪ ਫੜੀ ਜਾਂਦੀ ਆ। ਉਸ ਵੇਲੇ ਜ਼ਿਲ੍ਹਾ ਫਿਰੋਜ਼ਪੁਰ ਦੇ ਐਸਐਸਪੀ ਲੱਗੇ ਸਨ ਮੁਹੰਮਦ ਮੁਸਤਫਾ।
ਸਾਡੀ ਪੁਰਾਣੀ ਕਹਾਵਤ ਆ ਕਿ ਬਿੱਲੀ ਮਾਰੀਏ ਤੇ ਸੱਤ ਪੀੜ੍ਹੀਆਂ ਪਾਪ ਨਹੀਂ ਲਹਿੰਦਾ, ਤੇ ਕਿਸੇ ਦਾ ਪੁੱਤ ਮਾਰੀਏ ਉਹ ਵੀ ਬੇਦੋਸ਼ਾ ਤੇ ਘਰੋਂ ਚੁੱਕ ਕੇ ਤੇ ਉਹ ਮਾਂ ਪਿਓ ਨੂੰ ਉਹਦੀ ਲਾਸ਼ ਵੀ ਨਾ ਮਿਲੇ, ਤੇ ਇਹਦੋਂ ਵੱਡਾ ਪਾਪ ਸੰਸਾਰ ਤੇ ਕੀ ਹੋ ਸਕਦਾ।
ਉੱਥੇ ਨਿਸ਼ਾਨ ਸਿੰਘ ਮਖੂ ਦੇ ਘਰੇ ਇੱਕ ਭਈਆ ਕੰਮ ਕਰਦਾ ਸੀ, ਉਹ ਵੀ ਚੱਕ ਕੇ ਲਿਆ ਕੇ ਵਿੱਚ ਮਾਰਤਾ ਸੀ ਉਹਨਾਂ ਨੇ।
ਥਾਣੇਦਾਰ ਸਤਪਾਲ ਸਿੰਘ ਨੇ ਦੱਸੀਆਂ ਉਹ ਗੱਲਾਂ ਜਿਹੜੀਆਂ ਮੁਸਤਫੇ ਨੇ ਮੁਕਾਬਲੇ ਬਣਾਏ ਸੀ ਉੱਨੀ ਕੇ ਵੀਹ ਬੰਦੇ, ਜਦੋਂ ਇੱਕ ਅਸਲੇ ਦੀ ਬੜੀ ਤਕੜੀ ਖੇਪ ਫੜੀ ਗਈ ਸੀ ਤੇ ਉਹਦੇ 'ਚ ਕੁਝ ਪਰਦੇਸੀ ਬੰਦੇ ਵੀ ਠੋਕਤੇ ਤੇ ਉਹਨਾਂ ਦੀਆਂ ਲਾਸ਼ਾਂ ਤੇ ਕੀ ਦੇਣੀਆਂ ਸੀ, ਕਿਸੇ ਦੀ ਪਛਾਣ ਵੀ ਨਹੀਂ ਚੱਜ ਨਾਲ ਦਿੱਤੀ। ਭਾਊ ਅੰਤ ਬੁਰੇ ਦਾ ਬੁਰਾ ਹੀ ਕਿਸੇ ਆ। ਸੁਣਿਓ ਸਾਰੀ ਗੱਲ ਸਤਪਾਲ ਦੀ, ਕੀ ਆਂਦਾ ਇਹਨੇ ਕੱਲੀ ਕੱਲੀ ਗੱਲ ਖੋਲਤੀ ਆ।
ਸਿਆਣੇ ਕਹਿੰਦੇ ਵੀ ਕੀਤੇ ਹੋਏ ਪਾਪ ਪਾਪਾਂ ਦਾ ਜਦੋਂ ਘੜਾ ਕਹਿੰਦੇ ਭਰ ਜਾਂਦਾ, ਕਈ ਵਾਰੀ ਦੁਨਿਆਵੀ ਅਦਾਲਤਾਂ ਦੇ ਵਿੱਚੋਂ ਤਿਕੜਮਬਾਜ਼ੀਆਂ ਲਾ ਕੇ ਅਸੀਂ ਪਾਕ ਦਾਮਨ ਸਾਫ਼ ਲੈ ਕੇ ਨਿਕਲ ਜਾਂਦੇ ਆ, ਪਰ ਕਹਿੰਦੇ ਉਸ ਦੇ ਘਰ ਦੀ ਜਦੋਂ ਲਾਠੀ ਚੱਲਦੀ ਹੈ ਨਾ, ਉਹ ਪ੍ਰਮਾਤਮਾ ਦੀ ਜਦੋਂ ਲਾਠੀ ਚੱਲਦੀ, ਬੇਸ਼ੱਕ ਉਹਦੀ ਆਵਾਜ਼ ਨਹੀਂ ਆਉਂਦੀ, ਪਰ ਕਹਿੰਦੇ ਸੱਟ ਇੰਨੀ ਡੂੰਘੀ ਮਾਰਦੀ ਹੈ ਕਿ ਸੰਭਲਣ ਦਾ ਮੌਕਾ ਨਹੀਂ ਦਿੰਦੀ। ਜਦੋਂ ਅੱਜ ਮੁਹੰਮਦ ਮੁਸਤਫਾ ਦੇ ਬੇਟੇ ਦੇ ਬਾਰੇ ਖਬਰ ਸੁਣੀ, ਮਨ ਬਹੁਤ ਦੁਖੀ ਹੋਇਆ ਵੀ ਕਿਸੇ ਮਾਪਿਆਂ ਦੇ ਬੈਠੇ ਕਿਸੇ ਦਾ ਜਵਾਨ ਪੁੱਤ ਚਲਿਆ ਜਾਣਾ, ਇੱਕ ਮਾਪਿਆਂ ਤੋਂ ਮਰਿਆ ਹੀ ਨਹੀਂ ਜਾਂਦਾ। ਇਦੋਂ ਵੱਡਾ ਦੁਨੀਆ ਤੇ ਦੁੱਖ ਕੋਈ ਨਹੀਂ, ਇਦੋਂ ਵੱਡਾ ਜ਼ਖਮ ਕੋਈ ਨਹੀਂ। ਪਰ ਜਦੋਂ ਮੈਂ ਪਿੰਡ ਗੱਟਾ ਬਾਦਸ਼ਾਹ ਮਖੂ ਦੇ ਵਿੱਚ ਸਤਾਈ ਬੰਦੇ ਮੁਹੰਮਦ ਮੁਸਤਫਾ ਦੇ ਐਸਐਸਪੀ ਰਹਿੰਦੇ ਆ, ਕਿਸ ਤਰ੍ਹਾਂ ਲਿਆ ਕੇ ਉਹ ਵਿਚਾਰੇ ਕਮਾਦ ਦੇ ਵਿੱਚ ਲਿਆ ਕੇ ਗੋਲੀਆਂ ਨਾਲ ਛਲਨੀ ਕੀਤੇ, ਸੀਬੀਆਈ ਦੀ ਜਾਂਚ ਹੋਈ, ਜਾਂਚ ਦੇ ਵਿੱਚ ਗਵਾਹ ਮੁਕਰਾ ਲਏ, ਉਹਨਾਂ ਨੂੰ ਲਾਲਚ ਦੇ ਕੇ ਉਹ ਚਲੋ ਤੁਸੀਂ ਉਸ ਕੇਸ ਚੋਂ ਬਰੀ ਹੋ ਗਏ, ਪਰ ਅੱਜ ਪ੍ਰਮਾਤਮਾ ਦੀ ਲਾਠੀ ਚੱਲੀ ਹੈ ਨਾ ਜਦੋਂ, ਅੱਜ ਉਹਨਾਂ ਲੋਕਾਂ ਦੇ ਮਨਾਂ ਦੇ ਉੱਤੇ ਜ਼ਰੂਰ ਇਹ ਗੱਲ, ਉਹਨਾਂ ਦੇ ਪਰਿਵਾਰਾਂ ਦੇ, ਉਹਨਾਂ ਦੇ ਬੱਚਿਆਂ ਦੇ, ਉਹਨਾਂ ਭੈਣਾਂ ਦੇ, ਭਰਾਵਾਂ ਦੇ ਜਿਹੜੇ ਉਸ ਵੇਲੇ ਅਣ ਹੋਈ ਤੁਸੀਂ ਜਿਹੜੀ ਇਹ ਕਹਿਰ ਵਰਤਾਇਆ, ਇੱਥੇ ਨਹੀਂ ਜਿੱਥੇ ਜਿੱਥੇ ਤੁਸੀਂ ਰਹੇ, ਸ਼ਾਇਦ ਉਹਨਾਂ ਦੇ ਮੂੰਹ ਚੋਂ ਅੱਜ ਕੋਈ ਲਫ਼ਜ਼ ਨਿਕਲੇ ਹੋਣਗੇ ਵੀ ਪ੍ਰਮਾਤਮਾ ਜੇ ਤੂੰ ਸਾਨੂੰ ਇਨਸਾਫ ਦਿੱਤਾ। ਉਹ ਰੱਬ ਦੇ ਵਾਸਤੇ ਪਾਪ ਕਰਨ ਲੱਗੇ ਦਸ ਵਾਰੀ ਸੋਚ ਲਿਆ ਕਰੋ, ਕਿਉਂਕਿ ਉਸ ਵੇਲੇ ਸਾਨੂੰ ਪਾਵਰ ਦੇ ਤੇ ਜਿਹੜੀ ਕੁਰਸੀ ਦਾ ਨਸ਼ਾ ਨਾ ਕਹਿੰਦੇ ਰੱਖਦੇ ਰੱਖਦੇ ਉਹ ਮਨਾਂ 'ਚ, ਕੋਈ ਕਿਸੇ ਦੇ ਗਿੱਟੇ ਲੱਗੇ, ਕਿਸੇ ਦੇ ਗੋਡੇ ਲੱਗੇ, ਇਹ ਗੱਲ ਰੋਜ਼ ਤੁਹਾਡੇ ਨਾਲ ਹੁੰਦੀ ਹੈ ਜਿੱਥੇ ਤੁਸੀਂ ਦਫ਼ਤਰਾਂ 'ਚ ਜਾਂਦੇ ਹੋ, ਤੁਹਾਡੇ ਵਾਹ ਪੈਂਦੇ ਆ। ਦੋਸਤੋ, ਉੱਨੀ ਸੌ ਇਕਾਨਵੇਂ ਬਾਨਵੇਂ ਦੇ ਵਿੱਚ ਇੱਕ ਅਸਲੇ ਦੀ ਬਹੁਤ ਵੱਡੀ ਖੇਪ ਫੜੀ ਜਾਂਦੀ ਆ। ਉਸ ਵੇਲੇ ਜ਼ਿਲ੍ਹਾ ਫਿਰੋਜ਼ਪੁਰ ਦੇ ਐਸਐਸਪੀ ਲੱਗੇ ਸਨ ਮੁਹੰਮਦ ਮੁਸਤਫਾ।
ਖਾੜਕੂਆਂ ਦੇ ਮੇਰੇ ਨਾਲ ਪਿੰਡ ਇੱਥੇ ਮਨਸੂਰਵਾਲ, ਗੁਰਦਾਸ ਸਿੰਘ ਦਾ ਮਨਸੂਰਵਾਲ ਵਾਲੇ ਦਾ ਪਿਓ ਚੱਕਿਆ ਇਹਨਾਂ ਨੇ। ਅਸੀਂ ਤਲਵੰਡੀ ਮਿਲੇ, ਮੈਂ ਤੇ ਉਹਨਾਂ ਦਾ ਭਰਾ, ਚਲੋ ਮੇਰੇ ਨਾਲ ਮੇਰੀ ਉੱਥੇ ਰਿਸ਼ਤੇਦਾਰੀ ਸੀ, ਮੇਰੇ ਕੋਲੇ ਆਏ। ਕੱਲ ਖੁਰਦ ਵੀ ਉਹ ਮਿਲ ਕੇ ਆਏ ਜਾ ਕੇ। ਪਰ ਉਸ ਤੋਂ ਬਾਅਦ ਉਹ ਵੀ ਉਹਨਾਂ ਸਤਾਈਆਂ ਦੇ ਵਿੱਚ ਇੱਕ ਸੀ ਜਿਹੜੇ ਇਹਨਾਂ ਨੇ ਗੱਟੇ ਬਾਦਸ਼ਾਹ ਇਕੱਠੇ ਕਰਕੇ ਮਾਰੇ। ਮੰਗਤੇ ਤੱਕ ਲਿਆ ਕੇ ਜਿਹੜੇ ਦਾੜੀਆਂ ਦੂੜੀਆਂ ਵਧੀਆ ਸੀ, ਉਹ ਵੀ ਲਿਆ ਕੇ ਉੱਥੇ ਨੇ ਇਹਨੇ ਮਾਰੇ। ਪਰ ਅੱਜ ਰੱਬ ਨੇ ਉਹ ਸਜ਼ਾ ਜਿਹੜੀ ਅੱਜ ਆਪ ਨੂੰ ਜਦੋਂ ਰੱਬ ਨੇ ਦਿੱਤੀ, ਇਸ ਮੈਂ ਪਹਿਲਾਂ ਵੀ ਕਹਿੰਦਾ ਰੱਬ ਤੋਂ ਡਰਨਾ ਚਾਹੀਦਾ, ਪ੍ਰਮਾਤਮਾ ਇਹੋ ਜਿਹਾ ਕਿਸੇ ਦੁਸ਼ਮਣ ਨਾਲ ਨਾ ਕਰੇ। ਪਰ ਜਦੋਂ ਤੁਸੀਂ ਇਹ ਚੀਜ਼ਾਂ ਕੀਤੀਆਂ ਨਾ, ਅੱਜ ਕੋਈ ਉਹਨਾਂ ਉਹਨਾਂ ਪਰਿਵਾਰਾਂ ਦੇ ਲੋਕ ਕੀ ਮਹਿਸੂਸ ਕਰਦੇ ਹੋਣਗੇ? ਉੱਥੇ ਨਿਸ਼ਾਨ ਸਿੰਘ ਮਖੂ ਦੇ ਘਰੇ ਇੱਕ ਭਈਆ ਕੰਮ ਕਰਦਾ ਸੀ, ਉਹ ਵੀ ਚੱਕ ਕੇ ਲਿਆ ਕੇ ਵਿੱਚ ਮਾਰਤਾ ਸੀ ਉਹਨਾਂ ਦੇ। ਮਖੂ ਥਾਣੇ ਦੀ ਐਫ ਆਈ ਆਰ ਮੈਂ ਉੱਥੇ ਰਿਹਾ ਕਰਕੇ ਸਾਰਾ ਜਾਣਦਾ। ਕੀ ਕਸੂਰ ਸੀ ਉਹਨਾਂ ਲੋਕਾਂ ਦਾ? ਕੀ ਮਿਲ ਗਿਆ ਤੁਹਾਨੂੰ ਉਹ ਕੰਮ ਕਰਨ ਦੇ ਨਾਲ? ਹੋਰ ਕਿੰਨੇ ਤੁਸੀਂ ਹੱਥ ਤੁਹਾਡੇ ਖੂਨ ਨਾਲ ਹੱਥ ਰੰਗੇ, ਪਰ ਅੱਜ ਜਦੋਂ ਆਪਣੇ ਤੇ ਵਕਤ ਪਿਆ, ਅੱਜ ਜ਼ਰੂਰ ਉਹ ਰੂਹਾਂ ਚੇਤੇ ਆਉਂਦਾ।